ਜੋ ਤੋ ਪ੍ਰੇਮ ਖਿਲਨ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ। ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੈ। ਤੁਸੀਂ ਕਦੇ ਸ਼ਹੀਦ ਬਾਬਾ ਦੀਪ ਸਿੰਘ ਜੀ ਦਾ ਨਾਂ ਨਹੀਂ ਸੁਣਿਆ?
ਸੁਣਿਆ ਤਾਂ ਹੈ, ਪਰ ਕਦੇ ਸਾਖੀ ਨਹੀਂ ਸੁਣੀ।
ਤੁਸੀਂ ਸੁਣਾਓ ਬਾਪੂ ਜੀ, ਅੱਜ ਸਾਡੀ ਛੁੱਟੀ ਹੈ।
ਅੱਛਾ ਜੀ, ਚਲੋ, ਕੀ ਪਤਾ ਮਹਾਰਾਜ ਨੇ ਅਜਿਹੀ ਸੇਵਾ ਲੈਣੀ ਹੋਵੇ।
ਪਰ ਬਾਪੂ ਜੀ, ਸ਼ੁਰੂ ਤੋਂ ਸੁਣਾਇਓ।
ਆਓ ਬੱਚਿਓ। ਮਹਾਰਾਜ ਦੇ ਹੁਕਮ ਅਨੁਸਾਰ ਬਾਬਾ ਬੰਦਾ ਸਿੰਘ ਬਹਾਦਰ ਜੀ ਨਾਂਦੇੜ ਦੱਖਣ ਤੋਂ ਗੁਰੂ ਜੀ ਦਾ ਥਾਪੜਾ, ਪੰਜ ਤੀਰ ਤੇ ਨਗਾੜਾ ਲੈ ਕੇ ਪੰਜਾਬ ਵੱਲ ਸਰਹੰਦ, ਸੰਢੌਰਾ ਤੇ ਸਮਾਣਾ ਨੂੰ ਮਿੱਟੀ ਵਿੱਚ ਮਿਲਾਉਣ ਲਈ ਚੱਲੇ ਤਾਂ ਦਮਦਮਾ ਸਾਹਿਬ ਦੀ ਧਰਤੀ ਤੋਂ ਬਾਬਾ ਦੀਪ ਸਿੰਘ ਜੀ ਵੀ ਮਦਦ ਲਈ ਸਿੰਘਾਂ ਦਾ ਜਥਾ ਲੈ ਕੇ ਪਹੁੰਚੇ ਤੇ ਉਹਨਾਂ ਨੇ ਚੱਪੜ ਚਿੜੀ ਦੇ ਮੈਦਾਨ ਵਿੱਚ ਸਤਾਈ ਸਾਲ ਦੀ ਉਮਰੇ ਆਪਣੇ ਖੰਡੇ ਨਾਲ ਅਜਿਹੀ ਜੰਗ ਲੜੀ ਕਿ ਦੁਸ਼ਮਣ ਬਹੁਤੀ ਦੇਰ ਜੰਗ ਦੇ ਮੈਦਾਨ ਵਿੱਚ ਟਿਕ ਨਾ ਸਕੇ ਤੇ ਤੌਬਾ ਤੌਬਾ ਕਰਦੇ ਪਿੱਛੇ ਨੂੰ ਭੱਜ ਗਏ। ਬਾਬਾ ਦੀਪ ਸਿੰਘ ਜੀ ਜਿਹੇ ਸੂਰਬੀਰ ਯੋਧਿਆਂ ਦੇ ਨਾਲ ਹੋਣ ਕਰਕੇ ਬਾਬਾ ਬੰਦਾ ਸਿੰਘ ਬਹਾਦਰ ਲਈ ਜੰਗ ਹੋਰ ਸੁਖਾਵੀਂ ਹੋ ਗਈ। ਬਾਬਾ ਦੀਪ ਸਿੰਘ ਜੀ ਦੀ ਬਹਾਦਰੀ ਤੇ ਨਿਡਰਤਾ ਨੂੰ ਦੇਖ ਕੇ ਬਾਬਾ ਬੰਦਾ ਸਿੰਘ ਬਹਾਦਰ ਵੱਲੋਂ ਇਹਨਾਂ ਨੂੰ ਜਿੰਦਾ ਸ਼ਹੀਦ ਦਾ ਤਖੱਲਸ ਵੀ ਮਿਲਿਆ। ਸਰਹੰਦ ਬੈਠੇ ਵਜ਼ੀਰ ਖਾਨ ਨੂੰ ਜਦੋਂ ਪਤਾ ਲੱਗਿਆ ਤਾਂ ਉਹ ਸੰਜੋ ਪਹਿਨ ਕੇ ਘੋੜੇ ਤੇ ਬੈਠ ਕੇ ਨਿਕਲਿਆ ਜ਼ਰੂਰ, ਪਰ ਉਹਨੂੰ ਕੀ ਪਤਾ ਸੀ ਕਿ ਉਹਦੀ ਮੌਤ ਉਸ ਤੋਂ ਵੀ ਜ਼ਿਆਦਾ ਕਾਹਲੀ ਹੈ। ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰਨ ਵਾਲੇ ਦੁਸ਼ਟ ਵਜ਼ੀਰ ਖਾਨ ਦੀ ਇਸ ਜੰਗ ਵਿੱਚ ਸ਼ਿਕਸਤ ਹੋਈ ਤੇ ਸਰਹੰਦ ਨੂੰ ਫਤਿਹ ਕਰ ਲਿਆ ਗਿਆ। ਸਰਹੰਦ ਫਤਿਹ ਕਰਕੇ ਬਾਬਾ ਦੀਪ ਸਿੰਘ ਜੀ ਨੇ ਮੁੜ ਦਮਦਮਾ ਸਾਹਿਬ ਆ ਕੇ ਮਹਾਰਾਜ ਦੇ ਸਰੂਪਾਂ ਦਾ ਰਹਿੰਦਾ ਕਾਰਜ ਆਰੰਭਿਆ। ਜਿਸ ਕੁਸ਼ਲਤਾ ਨਾਲ ਉਹ ਮੈਦਾਨੇ ਜੰਗ ਵਿੱਚ ਖੰਡਾ ਵਾਹੁੰਦੇ, ਉਸੇ ਹੀ ਕੁਸ਼ਲਤਾ ਤੇ ਸਹਿਜ ਨਾਲ ਕਾਗਜ਼ ਤੇ ਕਲਮ ਨਾਲ ਗੁਰਬਾਣੀ ਦੇ ਸੋਹਣੇ ਸੋਹਣੇ ਅੱਖਰ ਲਿਖਦੇ। ਬਾਬਾ ਦੀਪ ਸਿੰਘ ਜੀ ਨੇ ਗੁਰੂ ਸਾਹਿਬ ਵੱਲੋਂ ਦਿੱਤੀਆਂ ਕਲਮਾਂ ਨਾਲ ਚਾਰ ਸਰੂਪ ਲਿਖੇ ਤੇ ਲਿਖਣ ਵੇਲੇ ਖੰਡਾ ਕੋਲ ਹੀ ਰੱਖਦੇ ਸਨ। ਪਰ ਇਹ ਕਲਮਾਂ ਤੇ ਖੰਡੇ ਦੀ ਪ੍ਰਾਪਤੀ ਕਿਵੇਂ ਹੋਈ, ਆਓ ਤੁਹਾਨੂੰ ਦੱਸਦੇ ਹਾਂ।
ਪਿੰਡ ਪਹੁਵਿੰਡ ਦੇ ਰਹਿਣ ਵਾਲੇ ਭਾਈ ਭਗਤਾ ਜੀ ਤੇ ਮਾਤਾ ਜਿਉਣੀ ਜੀ ਦੇ ਘਰ ਮਾਘ ਮਹੀਨੇ ਸੰਨ ਸੋਲਾਂ ਸੌ ਬਿਆਸੀ ਨੂੰ ਇੱਕ ਬੱਚੇ ਨੇ ਜਨਮ ਲਿਆ, ਜਿਸ ਦਾ ਨਾਮ ਦੀਪਾ ਰੱਖਿਆ, ਜੋ ਕਿ ਆਮ ਬਾਲਕਾਂ ਵਰਗਾ ਨਹੀਂ ਸੀ। ਸ਼ਾਂਤ ਤੇ ਸਬਰ ਵਿੱਚ ਰਹਿਣ ਵਾਲਾ, ਲੱਕੜ ਦੀਆਂ ਕਿਰਪਾਨਾਂ ਤੇ ਖੰਡੇ ਬਣਾ ਕੇ ਉਹਨਾਂ ਨਾਲ ਖੇਡਣਾ, ਸਾਰਾ ਦਿਨ ਸੁੰਦਰ ਲਿਖਾਈ ਦਾ ਅਭਿਆਸ ਕਰਨਾ ਤੇ ਮਾਂ ਨੂੰ ਗੁਰਬਾਣੀ ਦੇ ਸਵਾਲਾਂ ਬਾਰੇ ਪੁੱਛਣ ਤੇ ਮਾਂ ਨੇ ਕਹਿਣਾ, ਇਹ ਗੁਰਬਾਣੀ ਦੇ ਅਰਥ ਤੂੰ ਗੁਰੂ ਸਾਹਿਬ ਨੂੰ ਪੁੱਛ ਲਵੀਂ। ਇਸ ਤਰ੍ਹਾਂ ਮਾਂ ਵੱਲੋਂ ਅਨੰਦਪੁਰ ਸਾਹਿਬ ਜਾਣ ਦਾ ਇਸ਼ਾਰਾ ਹੋ ਗਿਆ। ਸਾਰਾ ਪਰਿਵਾਰ ਸੋਲਾਂ ਸੌ ਨੜਿਨਵੇਂ ਨੂੰ ਅਨੰਦਪੁਰ ਸਾਹਿਬ ਆਇਆ। ਉਦੋਂ ਇਹ ਬਾਲਕ ਜਵਾਨੀ ਵਿੱਚ ਪੈਰ ਰੱਖ ਰਿਹਾ ਸੀ। ਦੀਵਾਨ ਦੇ ਬਾਹਰ ਇੱਕ ਸਿੰਘ ਨੇ ਆਵਾਜ਼ ਲਗਾਈ, ਗੁਰੂ ਸਾਹਿਬ ਦੀਵਾਨ ਸਜਾ ਰਹੇ ਹਨ, ਸੰਗਤ ਜਲਦੀ ਤੋਂ ਜਲਦੀ ਦੀਵਾਨ ਵਿੱਚ ਪਹੁੰਚੋ। ਮਹਾਰਾਜ ਦਸ਼ਮੇਸ਼ ਪਾਤਸ਼ਾਹ ਦਾ ਦੀਵਾਨ ਸਜ ਰਿਹਾ ਸੀ। ਸਭ ਸੰਗਤਾਂ ਦਰਸ਼ਨਾਂ ਲਈ ਉਤਾਵਲੀਆਂ ਨੇ। ਇਹ ਸਤਾਰਾਂ ਸਾਲਾ ਨੌਜਵਾਨ ਸੰਗਤ ਦੀ ਭੀੜ ਵਿੱਚੋਂ ਸਿਰ ਚੁੱਕ ਕੇ ਵੇਖਦਾ ਹੈ ਤਾਂ ਸਾਹਮਣੇ ਉਹਨੂੰ ਨੂਰਾਨੀ ਚਿਹਰੇ ਦੇ ਦਰਸ਼ਨ ਹੁੰਦੇ ਹਨ। ਜਦ ਉਸ ਨੇ ਦੀਵਾਨ ਵਿੱਚ ਪਹਿਲੀ ਵਾਰ ਮਹਾਰਾਜ ਦੇ ਦਰਸ਼ਨ ਕੀਤੇ ਤਾਂ ਉਹ ਦੇਖਦਾ ਹੀ ਰਹਿ ਗਿਆ ਤੇ ਉਸ ਤੋਂ ਕੁਝ ਬੋਲਿਆ ਹੀ ਨਹੀਂ ਗਿਆ। ਦੀਪੇ ਨੇ ਸੱਚੇ ਪਾਤਸ਼ਾਹ ਤੋਂ ਅੰਮ੍ਰਿਤ ਛਕਿਆ ਤੇ ਦੀਪੇ ਤੋਂ ਭਾਈ ਦੀਪ ਸਿੰਘ ਬਣ ਗਿਆ। ਅੰਮ੍ਰਿਤ ਪਾਨ ਕਰਨ ਤੋਂ ਬਾਅਦ ਉਹ ਭਾਈ ਮਨੀ ਸਿੰਘ ਜੀ ਦੀ ਸੰਗਤ ਵਿੱਚ ਆਏ। ਉਹਨਾਂ ਨੂੰ ਭਾਈ ਸਾਹਿਬ ਜੀ ਨੇ ਦੋ ਕਲਮਾਂ ਦੇ ਕੇ ਕਿਹਾ ਕਿ ਇਹ ਗੁਰੂ ਸਾਹਿਬ ਜੀ ਨੇ ਆਪ ਦਿੱਤੀਆਂ ਹਨ, ਤੁਸੀਂ ਇਹਨਾਂ ਨਾਲ ਵੱਡੇ ਗ੍ਰੰਥਾਂ ਨੂੰ ਲਿਖਣਾ ਹੈ। ਭਾਈ ਦੀਪ ਸਿੰਘ ਜੀ ਨੇ ਗੁਰਬਾਣੀ ਲਿਖਣੀ ਤੇ ਸ਼ਸਤਰ ਵਿੱਦਿਆ ਭਾਈ ਮਨੀ ਸਿੰਘ ਜੀ ਤੋਂ ਅਨੰਦਪੁਰ ਸਾਹਿਬ ਰਹਿ ਕੇ ਹੀ ਪ੍ਰਾਪਤ ਕੀਤੀ। ਦੋ ਸਾਲਾਂ ਵਿੱਚ ਜਦੋਂ ਉਹ ਵਿੱਦਿਆ ਵਿੱਚ ਮਾਹਰ ਹੋ ਗਏ ਤਾਂ ਗੁਰੂ ਸਾਹਿਬ ਨੇ ਉਹਨਾਂ ਨੂੰ ਵਾਪਸ ਪਿੰਡ ਜਾ ਕੇ ਪਰਿਵਾਰ ਦੀ ਸੇਵਾ ਕਰਨ ਦੇ ਨਾਲ-ਨਾਲ ਗੁਰਬਾਣੀ ਤੇ ਸ਼ਸਤਰ ਵਿੱਦਿਆ ਦਾ ਅਭਿਆਸ ਜਾਰੀ ਰੱਖਣ ਲਈ ਕਿਹਾ।
ਸਮਾਂ ਬੀਤਿਆ। ਗੁਰੂ ਸਾਹਿਬ ਜੀ ਦਾ ਅਨੰਦਪੁਰ ਸਾਹਿਬ ਛੱਡਣ ਤੋਂ ਬਾਅਦ ਸਰਸਾ ਨਦੀ ਤੇ ਪਰਿਵਾਰ ਵਿਛੋੜਾ ਪਿਆ। ਚਮਕੌਰ ਸਾਹਿਬ ਵੱਡੇ ਸਾਹਿਬਜ਼ਾਦਿਆਂ ਦੀ ਜੰਗ ਵਿੱਚ ਤੇ ਸਰਹੰਦ ਵਿਖੇ ਦੀਵਾਰਾਂ ਵਿੱਚ ਚਿਣ ਕੇ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਗਿਆ। ਗੁਰੂ ਸਾਹਿਬ ਜੀ ਨੇ ਮਾਛੀਵਾੜਾ ਤੋਂ ਮੁਕਤਸਰ ਸਾਹਿਬ ਵਿਖੇ ਬੇਦਾਵਾ ਦੇ ਕੇ ਆਏ ਚਾਲੀਆਂ ਸਿੰਘਾਂ ਨੂੰ ਮੁਕਤੀ ਦੇ ਕੇ ਦਮਦਮਾ ਸਾਹਿਬ ਆ ਕੇ ਦਮ ਲਿਆ, ਜਿੱਥੇ ਮਾਤਾ ਸਾਹਿਬ ਕੌਰ ਜੀ ਤੇ ਮਾਤਾ ਜੀਤੋ ਜੀ ਵੀ ਦਿੱਲੀ ਤੋਂ ਪਹੁੰਚ ਗਏ। ਭਾਈ ਦੀਪ ਸਿੰਘ ਜੀ ਨੂੰ ਵੀ ਸੁਨੇਹਾ ਭੇਜ ਕੇ ਪਹਿਲਾਂ ਹੀ ਦਮਦਮਾ ਸਾਹਿਬ ਬੁਲਾ ਲਿਆ ਸੀ। ਆਪਣੇ ਪੁੱਤਰਾਂ ਦੀ ਅਣਹੋਂਦ ਨੂੰ ਵੇਖ ਕੇ ਮਾਂ ਨੇ ਕਿਹਾ ਕਿ ਸਾਡੇ ਚਾਰੋਂ ਪੁੱਤਰ ਕਿੱਥੇ ਨੇ? ਤਾਂ ਇੱਥੇ ਹੀ ਮਹਾਰਾਜ ਨੇ ਖਾਲਸਾ ਪੰਥ ਵੱਲ ਮੁਖ ਕਰਕੇ ਕਿਹਾ, ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੁਏ ਤੋ ਕਿਆ ਹੁਆ ਜੀਵਤ ਕਈ ਹਜ਼ਾਰ। ਮਹਾਰਾਜ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਕਾਰਜ ਸੰਪੂਰਨ ਕਰਵਾ ਕੇ ਇਸ ਅਸਥਾਨ ਨੂੰ ਗੁਰੂ ਕੀ ਕਾਸ਼ੀ ਦਾ ਵਰਦਾਨ ਦਿੱਤਾ। ਦੱਖਣ ਦੇਸ਼ ਵੱਲ ਚਾਲੇ ਪਾ ਦਿੱਤੇ ਤੇ ਭਾਈ ਦੀਪ ਸਿੰਘ ਜੀ ਨੂੰ ਗੁਰੂ ਕੀ ਕਾਸ਼ੀ ਦਮਦਮਾ ਸਾਹਿਬ ਦੇ ਅਸਥਾਨ ਦੀ ਸੇਵਾ ਸੰਭਾਲ ਲਈ ਜਥੇਦਾਰ ਥਾਪਿਆ। ਗੁਰਬਾਣੀ ਪੜ੍ਹਨ ਪੜ੍ਹਾਉਣ ਤੇ ਲਿਖਾਉਣ ਦੀ ਸੇਵਾ ਲਈ ਨਿਯਤ ਕੀਤਾ। ਆਪ ਖੁਦ ਗੁਰਬਾਣੀ ਦੇ ਅਭਿਆਸੀ ਅਤੇ ਰਸੀਏ ਹੋਣ ਕਰਕੇ ਵਿਸ਼ੇਸ਼ ਦਿਲਚਸਪੀ ਨਾਲ ਇਹ ਕਾਰਜ ਕਰਦੇ ਅਤੇ ਸਥਾਨਕ ਸੰਗਤਾਂ ਨੂੰ ਸਿੱਖੀ ਤੋਂ ਜਾਣੂ ਕਰਵਾਉਂਦੇ। ਇਸ ਸਮੇਂ ਦੌਰਾਨ ਹੀ ਉਹਨਾਂ ਨੇ ਗਿਆਰਾਂ ਸਾਲਾਂ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਚਾਰ ਬੀੜਾਂ ਦਾ ਆਪਣੇ ਹੱਥੀਂ ਉਤਾਰਾ ਕੀਤਾ। ਸਤਾਰ੍ਹਵੀਂ ਅਠਾਰ੍ਹਵੀਂ ਸਦੀ ਦਾ ਵੇਲਾ ਸਿੱਖਾਂ ਲਈ ਸੁਖਾਵਾਂ ਨਹੀਂ ਸੀ। ਮੱਸਾ ਰੰਗੜ, ਜਿਸ ਨੇ ਦਰਬਾਰ ਸਾਹਿਬ ਦੀ ਬੇਅਦਬੀ ਕੀਤੀ, ਉਸ ਨੂੰ ਸੋਧਣ ਵਾਲੇ ਭਾਈ ਸੁੱਖਾ ਸਿੰਘ ਤੇ ਮਹਿਤਾਬ ਸਿੰਘ ਵੀ ਗੰਗਾ ਨਗਰ ਤੋਂ ਅੰਮ੍ਰਿਤਸਰ ਜਾਣ ਵੇਲੇ ਗੁਰੂ ਕੀ ਕਾਸ਼ੀ ਰੁਕੇ ਸਨ ਤੇ ਉਹਨਾਂ ਨੇ ਪਾਪੀ ਮੱਸੇ ਦਾ ਸਿਰ ਨੇਜੇ ਤੇ ਟੰਗ ਕੇ ਵਾਪਸੀ ਵੇਲੇ ਬਾਬਾ ਦੀਪ ਸਿੰਘ ਜੀ ਨੂੰ ਸਾਰੇ ਵਰਤਾਰੇ ਬਾਰੇ ਦੱਸਿਆ। ਬਾਬਾ ਜੀ ਮੁਸੀਬਤ ਵੇਲੇ ਪੰਥ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਦੇ।